ਫਿਰ ਬਾਬਿਆਂ ਨੇ Motor Te ਸ਼ਰਦਾਈ ਬਣਾ ਲਈ। Dancing yoga, dancing yoga. Gujjar ਬਾਈ ਹੱਸ ਰਿਹਾ ਉਧਰ। ਐਂ ਕਰ ਲੈਣਾ, ਫਿਰ ਪਿਆਰ ਨਾਲ, ਜੋਰਾ ਜ਼ੋਰ ਨਹੀਂ ਮਾਰਨਾ ਹੈਗਾ, ਜਾਣੀ ਕਿ ਸਾਹ ਬਾਹਰ ਨੂੰ ਧੱਕਣਾ। ਦੋ ਕਿਲੋ ਚੀਨੀ ਲਿਆਉਂਦੇ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰ ਦਾ ਟਾਈਮ, ਸਵੇਰ ਦੀ ਚਾਹ, ਗੁੱਜਰ ਬਾਈ ਉਧਰ ਰੈਡੀ, ਰਾਤੀ ਅਧੀਆ ਪੀ ਕੇ ਪੂਰਾ ਰੈਡੀ। ਸਵੇਰੇ ਬੰਗ ਵਾਂਗ ਉੱਠਦਾ। ਮੈਂ ਇੱਕ ਗੱਲ ਦੇਖੀ ਆ, ਜਿੰਨੀ ਨੂੰ ਸਾਝਰੇ ਦੇ ਦੇਵਾਂ, ਜੇ ਛੇ ਵਜੇ ਦੇ ਦੇਵਾਂ, ਫਿਰ ਇਹ ਅੱਠ ਕੁ ਵਜੇ ਫਿਰ ਬਿ- ਬਿਲਕਣ ਲੱਗ ਜਾਂਦਾ ਵੀ ਹੋਰ ਪਿਲਾਓ। ਹੁਣ ਮੈਂ ਟਾਈਮ ਪਾ ਲਿਆ ਨੌ ਵਜੇ ਰਾਤ ਨੂੰ, ਬਾ ਫਿਰ ਇਹ ਪੈਨ ਪੀ ਕੇ ਆਰਾਮ ਨਾਲ, ਫਿਰ ਨੂੰ ਪਤਾ ਵੀ ਹਨੇਰਾ ਹੋ ਗਿਆ, ਹੁਣ ਤਾਂ ਮਿਲਣੀ ਨਹੀਂ ਹੈਗੀ, ਹੁਣ ਤਾਂ ਆਉਣਾ ਨਹੀਂ ਕਿਸੇ ਨੇ। ਇਹ ਚਾਹ ਨਹੀਂ ਹੈਗੀ, ਇਹ ਦੁੱਧ ਆ। ਤਰਨਵੀਰ ਸਿੰਘ ਤੰਨਾ ਉਧਰ Yoga ਕਰਦੇ ਹੋਏ। ਉਹ ਤਰਨਵੀਰ ਸਿੰਘ ਤੰਨਾ, ਅਹ ਚਾਹ ਦਾ ਸਮਾਨ ਇੱਥੇ ਹੀ ਲਿਆ ਯਾਰ। ਫਿਰ ਇਹਦੇ ਵਿੱਚ ਨਾ ਜ- ਜੇ ਮੈਂ ਘਰ ਤੇ ਚਾਹ ਲੈ ਕੇ ਆਉਂਦਾ ਨਾ, ਇਹਦੇ ਵਿੱਚ ਅਹ, ਹੋਰ ਧਮਾਕੀ ਧਮਾਕੀ ਜਿਹੀ ਹੋ ਜਾਂਦੀ ਹੈ। ਇੱਥੇ ਫਰੈਸ਼ ਚਾਹ ਬਣਾਉਂਦੇ ਆ। ਹੁਣ ਕਰਦੇ ਆ ਦਸ ਕੁ ਮਿੰਟ Yoga. ਓ ਵਾਹਿਗੁਰੂ, ਸਤਨਾਮ ਸੱਚਾ ਪਾਤਸ਼ਾਹ। ਕਰਦੇ ਆਮ ਬਲੋਮ। ਉਹ ਉੱਥੇ ਵੀ ਉੱਪਰ ਦੇ ਸਮਾਨ, ਹਾਂ, ਇਹ ਲਿਫਾਫੇ 'ਚ ਇਕੱਠੇ ਹੀ ਭਰਿਆ ਪਾਇਆ ਹੋਇਆ। ਤਿੰਨ ਤੋਂ ਚਾਰ ਬੰਦੇ ਚਾਹ ਦਾ ਸਮਾਨ ਹੈ ਇਹ, ਸਾਰੀ ਪਾ ਦੇ ਵਿੱਚ। ਇਹ ਇੱਥੇ ਹੀ ਲੈ ਕੇ ਰੱਖ ਲੈਣਾ ਇਹ ਚਾਹ ਪੱਤੀ ਤੇ ਯਾਰ, ਬਾਕੀ ਘਰ ਤੋਂ ਲਿਆਉਣੇ ਨਾਲੋਂ ਯਾਰ। ਦੋ ਕਿਲੋ ਚੀਨੀ ਲਿਆਉਂਦੇ ਆ। ਰਿਲੈਕਸਿੰਗ Yoga. ਪਹਿਲਾਂ ਸਭ ਤੋਂ ਪਹਿਲਾਂ ਲੱਤਾਂ ਹਿਲਾਓ, ਜਦੋਂ ਤੱਕ ਪੂਰਾ ਜ਼ੋਰ ਲਾਉਣਾ, ਬਹੁਤ ਖਿੱਚ ਪੈਂਦੀ ਹੈ। ਫਿਰ ਆਪਣੇ ਵੱਲ ਨੂੰ ਐਂ ਤੇ ਦੂਜੇ ਪਾਸੇ ਨੂੰ, ਆਹਾ, ਆਨੰਦ ਆ ਜਾਂਦਾ ਇੰਨਾ ਕੁ। ਇਹ ਮੈਂ ਜਾਣੀ ਕਿ ਕਰ ਲਿਆ, ਮੈਂ ਦੱਸ ਰਿਹਾ ਵੀ ਕਿੱਦਾਂ ਮੈਂ Yoga ਕਰਦਾ ਹੁੰਦਾ। ਫਿਰ ਲੱਤਾਂ ਇਕੱਠੀਆਂ ਕਰਨੀਆਂ, ਐਂ ਕਰ ਲੈਣਾ, ਫਿਰ ਪਿਆਰ ਨਾਲ, ਜੋਰਾ ਜ਼ੋਰ ਨਹੀਂ ਮਾਰਨਾ ਹੈਗਾ, ਜਾਣੀ ਕਿ ਸਾਹ ਬਾਹਰ ਨੂੰ ਧੱਕਣਾ। ਪਹਿਲਾਂ ਇੱਦਾਂ, ਫਿਰ ਤੇਜ਼ ਤੇਜ਼। ਇਹ ਕਰੋ ਡੇਲੀ ਥੋੜ੍ਹਾ ਥੋੜ੍ਹਾ, ਜਾਣੀ ਕਿ ਦਸ ਤੋਂ ਪੰਦਰਾਂ ਕੁ ਮਿੰਟ ਲਾਓ, ਬੋਡੀ ਵਧੀਆ ਰਹਿੰਦੀ ਹੈ। ਹੁਣ ਸਾਨੂੰ ਹਫ਼ਤਾ ਕੁ ਹੋ ਗਿਆ ਕਰਦੇ ਨੂੰ ਆਪਾਂ ਨੂੰ। ਤਨਵੀਰ ਸਿੰਘ ਤੰਗਨਾ ਮੈਨੂੰ ਫੜਾ, ਤਰਨਵੀਰ ਸਿੰਘ ਤੰਗਨਾ ਪਿੱਛੇ। ਇਹ ਮੇਰਾ Yoga ਗੁਰੂ ਨੇ। ਤੇ ਹਫ਼ਤਾ ਕੁ ਹੋ ਗਿਆ। ਇਸ ਤੋਂ ਬਾਅਦ ਫਿਰ ਡਾਂਸ ਵੀ ਕਰਦੇ ਡੈਕ ਲਾ ਕੇ, ਫਿਰ ਕਿਆ ਕਹਿੰਦੇ ਹੁੰਦੇ, ਉਹ ਵੀ ਕਰਦੇ ਹੁੰਦੇ, ਓ ਉਹ ਵੀ ਕਰਦੇ ਹੁੰਦੇ। ਇੰਨੀਆਂ ਚੀਜ਼ਾਂ ਕਰਦੇ ਪਏ ਸੀ। ਹੁਣ ਸਵੇਰੇ ਸਵੇਰੇ ਥੋੜ੍ਹਾ ਸਰੀਰ ਦਾ ਖਿਆਲ ਰੱਖਿਆ ਕਰੋ। ਤੇ ਕੱਲ੍ਹ ਸਾਤੇ ਵੀਡੀਓ ਕੱਲ੍ਹ ਦੀ ਪੋਸਟ ਨਹੀਂ ਪਾ ਹੋਈ ਨਾ, ਕੱਲ੍ਹ Yoga ਡੇ ਦਾ, ਕੱਲ੍ਹ Yoga ਸਾਤੇ ਪੋਸਟ ਨਹੀਂ ਪਾਈ।
ਹੂੰ।
ਲੈ ਪਾ ਦੁੱਧ ਦਾ, ਜਦ ਤੱਕ ਚਾਹ ਬਣਨੀ ਜਦ ਤੱਕ ਮੇਰਾ Yoga ਖਤਮ ਹੋ ਜਾਣਾ ਇੱਧਰ। ਲੈ ਵੀ ਚਾਹ ਬਣ ਗਈ, ਕੜਛੀ ਨਾਲੇ ਪਾਈ ਜਾ ਰਹੀ ਹੈ। ਆ ਤੇਰੇ ਸਦਕੇ, ਵਾਹ ਬਈ ਵਾਹ।
ਲਓ ਜੀ।
ਚਾਹ ਬਣ ਗਈ, ਲੈ ਸ਼ੁਕਰੀਆ ਤੇਰਾ ਬਈ, ਸ਼ੁਕਰੀਆ। ਵਾਹ ਬਈ ਵਾਹ, ਰੰਗਦਾਰ ਚਾਹ। Dancing yoga, dancing yoga. Gujjar ਬਾਈ ਹੱਸ ਰਿਹਾ ਉਧਰ। ਹੇ ਡਾਂਸਿੰਗ Yoga.
ਹੋ ਹੋ ਹੋ। ਲਓ ਬਾਈ, ਬੰਤ ਬਾਬਾ ਜੀ ਵੀ ਆ ਗਏ ਨੇ। ਓ ਪਿੱਛੇ ਥੋੜੇ ਲਿਬੜ ਲਿਬੜ। ਲਓ ਬਾਈ ਗਾਣਾ ਦਿਲ ਪਰ, ਸਹੀ ਗੱਲ ਆ। ਵਾਹ ਬਈ ਵਾਹ। ਅਸੀਂ ਬਾਈ ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦਿਖਾਇਓ ਨਾ। ਕਈ ਬੰਦੇ ਵੀ ਵੀਡੀਓ ਦੇਖ ਦੇਖ ਕੇ ਜਲੀ ਜਾਂਦੇ ਆ।
ਚਾਹ ਪਲਾਈਏ ਲਿਆ।
ਚਾਹ ਪਲਾਈ ਬੰਤ ਬਾਈ?
ਚਾਹ ਇੰਜੋਏ ਕਰਾਓ ਬਈ, ਚਾਹ। ਖਾਣ ਪੀਣ ਦੀਆਂ ਗੱਲਾਂ ਹੋ ਰਹੀਆਂ, ਖਾਣ ਪੀਣ ਦੀਆਂ ਗੱਲਾਂ।
ਲੈ ਬਾਈ ਚਾਹ, ਖਾਣ ਪੀਣ ਦੀਆਂ ਗੱਲਾਂ। ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦਿਖਾਇਓ ਨਾ। Yoga ਕਰਿਆ, ਉਸ ਤੋਂ ਬਾਅਦ ਨਹਾਤੇ ਧੋਤੇ, ਫਿਰ ਉਸ ਤੋਂ ਬਾਅਦ ਪਤਾ ਕਿਆ ਕਰਿਆ, ਹੁਣ ਤੁਹਾਨੂੰ ਦਿਖਾਉਂਦਾ ਮੈਂ ਇੱਧਰ। ਫਿਰ ਬਾਬਿਆਂ ਨੇ Motor Te ਸ਼ਰਦਾਈ ਬਣਾ ਲਈ, ਫਿਰ ਬਾਬਿਆਂ ਨੇ Motor Te ਸ਼ਰਦਾਈ ਬਣਾ ਲਈ।
ਅੱਜ ਲਈ
ਥੋੜੀ ਜਿਹੀ ਗੱਡੀ ਧੋਤੀ ਤੇ ਹੁਣ ਮੈਂ ਤਿਆਰ ਐ। ਸ਼ਰਦਾਈ ਦੇ ਤਿੰਨ ਗਲਾਸ ਪੀ ਲਏ, ਮਜ਼ਾ ਆ ਗਿਆ। ਤੇ ਤੰਨਾ ਵੀ ਨਹਾ ਲਿਆ। ਬਾਬਾ ਜੀ ਦੋ ਸ਼ਕਤੀ, ਅੱਜ ਮੈਂ ਚੌਕੇ ਛੱਕੇ ਮਾਰ ਕੇ ਆਵਾਂ। ਮੈਂ
ਚੱਕ ਦਿਓ, ਤੈਂ ਵੀ ਕਰਨਾ ਕਾਂਡ ਅੱਜ।
ਮੈਂ ਦੇਖਦਾ ਜੇ ਖਲਾ ਲੈਣਾ ਨੇ।
ਆ ਸ਼ਕਤੀ ਵਾਟਰ ਆ ਤੇਰੇ ਵਾਸਤੇ।
ਸ਼ਕਤੀ ਵੱਟ ਰਿਹਾ, ਬਸ ਠੀਕ ਹੈ। ਚਲ ਵੀ ਚੱਲ ਆ ਜਾ, ਉੱਥੇ ਖੜੋ ਛੇਤੀ, ਆ ਕੇ ਬੰਦੇ ਲੇਟ ਹੋ ਰਿਹਾ, ਲੇਟ।
ਉਰੀ ਖੜਾ ਦੇ ਤੈਨੇ, ਉਰੀ ਖੜਾ ਦੇ। ਘਰ ਜਾਣਾ ਤੈਂ ਗਾਲਾਂ ਖਾਣੀਆਂ, ਦੇਖਿਓ ਜੋੜਿਆ ਦਿੱਤੇ। ਚੱਲ ਬਈ ਅੱਜ ਗੁੱਜਰ ਚੱਕ ਅੱਜ ਇਹ।
ਚੱਲੀਏ ਫਿਰ ਹੁਣ, ਬੰਤ ਬਾਈ ਕਰ ਦੂਗਾ ਸੇਵਾ ਹੁਣ।
ਆਹ ਬੋਤਲ ਮੈਨੂੰ ਫੜਾ ਦੇ, ਮੈਂ ਭਰ ਘਰ ਵਾਸਤੇ ਲੈ ਜਾਣਾ।
ਆ ਬਾਈ ਦਸ ਭਰ ਲਓ ਬਾਈ,
ਬੱਲ ਪਾ ਭਰ ਲਈ, ਧੋ ਧੋ ਕੇ ਭਰ ਲਈ ਬਾਈ।
ਹੋਰ ਕੱਢ ਲੈ ਚੋਂ ਅੰਨੀ ਦਾ ਹੈ।
ਅੱਜ ਪਹਿਲੀ ਵਾਰ ਸਾਡੇ ਕੋਲ ਇਦਾਂ ਸ਼ਰਦਾਈ ਬਚੀ ਨਹੀਂ, ਬਚਦੀ ਨਹੀਂ ਹੈ। ਉਹ ਪਤਾ ਕਿਉਂ? ਮੈਚ ਕਰਕੇ ਅੱਜ।
ਚੱਲ ਦੁਕਾਨਾਂ ਬੁਲਾਉਂਦਾ ਮੋਟਰਸਾਈਕਲ ਤੂੰ ਆ ਜਾ ਫਿਰ।
ਵਜਨੀ ਕਿੱਥੇ?
ਹਾਂ, ਅਸੀਂ ਸ਼ਨੀਵਾਰ ਪੱਕਾ ਰੱਖਿਆ ਬਾਬਾ ਰਗੜਾ ਲਾਉਣ ਵਾਸਤੇ। ਅੱਜ ਸ਼ਨੀਵਾਰ ਆ, ਸ਼ਨੀਵਾਰ ਨੂੰ ਬਾਬਾ ਲਾਉਂਦਾ ਹੁੰਦਾ। ਇੱਕ ਹੁਣ ਇੱਕ ਇੱਕ ਦੋ ਦਿਨ ਤੱਕ ਸਾਡਾ ਇੱਕ ਹੋਰ ਬੈਸਟ ਟੂਰ ਆ ਰਿਹਾ ਥਾਈਲੈਂਡ ਦੇ।
ਉਹ ਹੋਰਾਂ ਵੀ ਮੰਗਾਵੇ।
ਮੈਸੇਜ ਆ ਰਿਹਾ ਬਾਈ ਥਾਈਲੈਂਡ ਨਹੀਂ ਗਿਆ, ਥਾਈਲੈਂਡ ਥਾਈਲੈਂਡ ਵਾਲਾ ਥੋੜਾ ਅੱਗੇ ਕਰਤਾ ਆਪਾਂ ਨੇ। ਹੁਣ ਇੱਕ ਹੋਰ ਧਾਰਮਿਕ ਯਾਤਰਾ ਆ ਰਹੀ ਆ ਬੰਤ ਬਾਈ ਦੇ ਨਾਲ। ਉਹ ਦੱਸਿਓ ਹੁਣ ਕਿਹੜੀ ਆ, ਕਮੈਂਟਾਂ 'ਚ ਦੱਸ ਦਿਓ ਅੱਜ। ਉਹ ਕਿਆ ਕਹਿੰਦੇ ਹੁੰਦੇ ਆ, ਮੇਰਾ ਨਾਮ ਲਿਖਿਆ ਹੋਇਆ ਬਾਈ। ਬਾਈ ਪਹਿਲਾਂ ਬਾਈ ਉਹਨਾਂ ਕੋਲ ਬੰਦੇ ਚਾਰ ਤੇ ਇੱਕ ਬੰਦਾ ਵਿੱਚ ਮਿਸ ਕਰ ਗਿਆ, ਫਿਰ ਵਿੱਚ ਮੈਂ ਫਿੱਟ ਹੋ ਗਿਆ ਉੱਥੇ।
ਚੱਕ ਲੈ ਬਾਈ ਗੱਡੀ, ਆ ਜਾ।
ਚੱਲ ਵੀ ਚੱਲ,
ਚੰਗਾ ਬਾਬਾ ਜੀ, ਕੱਲ ਨੂੰ ਫਿਰ ਦੇਖਾਂਗੇ ਦੁਬਾਰਾ, ਫੇਰ ਖੜਾ ਲਾ ਲਾਂਗੇ, ਨਹੀਂ ਤਾਂ।
ਕੱਲ ਫਿਰ ਲਾ ਲਾਂਗੇ। ਹੂੰ, ਇਹ ਤਾਂ ਹੈਲਦੀ ਚੀਜ਼ ਆ। ਲੈ ਹੁਣ ਮੈਂ ਵੀ ਤੋਰਾਂ ਗੱਡੀ। ਉੱਤਰੀ ਉੱਤਰੀ, ਬਚ ਗਿਆ ਬਚ ਗਿਆ, ਗਿਰ ਗਿਆ ਤਾਂ। ਕਿਆ ਗੱਲਾਂ ਕਰੀ ਜਾਂਦੇ ਆ? ਚਾਬੀ ਤੇਰੀ ਕੱਢ ਲਈ ਮੈਂ। ਲੈ ਵੇ, ਇੱਥੇ ਸਵੇਰੇ ਪਹਿਲਾਂ Yoga ਕਰਿਆ ਸੀ, ਤੁਸੀਂ ਦੇਖਿਆ ਹੀ ਹੋਣਾ, ਡਾਂਸਿੰਗ ਫਾਂਸਿੰਗ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਉਹ ਬੈਠੋ ਹੁਣ, ਲੇਟ ਹੋ ਰਹੇ, ਕੱਦਾ ਰੌਲਾ ਪਾਇਆ ਤੁਸੀਂ। ਬਾਈ ਤਿੰਨ ਜਣੇ ਬਹਿ ਜਾਣੇ ਪਿੱਛੇ,
ਤੇ ਬੈਠੋ
ਆਂਟੀ ਨਹੀਂ ਨਹੀਂ ਬੰਦੇ ਬਹੁਤ
ਹੁਣ ਤਾਂ ਬੰਦੇ ਬਹਿ ਨਹੀਂ ਗਿਆ, ਬੰਦੇ ਬਹਿ ਨਹੀਂ ਪੂਰੇ ਹੁੰਦੇ ਹੁਣ।
ਇੱਥੇ ਬਿਠਾ ਲਾ ਪੈਸਾ ਜਿੰਨੇ ਮਰਜ਼ੀ ਤੋਰ ਉਹਦੇ ਪਿੱਛੇ ਯਾਰ।
ਬੰਦੇ ਖੋਲ ਯਾਰ।
ਆ ਜਾ ਆ ਜਾ ਬਹਿ ਜਾ।
ਆਂਟੀ
ਉਹ ਬੇਬੇ ਕਿੱਥੇ ਬਿਠਾ ਲੂੰਗੇ, ਸਾਈਡ ਪਰ ਖੜ ਜਾ।
ਕਿੱਥੇ ਬਿਠਾ ਲਈਏ? ਇੱਕ ਬੰਦਾ ਹੋਰ ਬਹਿਣਾ ਹਲੇ, ਇੱਕ ਮੈਂ ਬਹਿਣਾ।
ਉਹ ਉਹ ਗੱਡੀ ਆਂਟੀ, ਉਹ ਗੱਡੂ ਹੀ ਗੱਡੀ 'ਚ ਬਹਿ ਕੇ ਜਾਣਾ ਜੇ ਉੱਪਰ ਬੈਠਣਾ ਬਹਿ ਜਾ, ਨਹੀਂ ਰਾਤ ਨਹੀਂ।
ਮੇਰਾ ਭਰਾ ਸੀਰਾ।
ਲੈ ਵੀ ਕਰ ਗਿਆ
ਉਹ ਲੈਕਸ ਆ ਭੈਣ ਚੋ।
ਤੰਨਾ ਨਹੀਂ ਆਇਆਗਾ ਯਾਰ ਧੱਕੇ ਯਾਰ।
ਤੰਨਾ ਤੰਨਾ ਤੰਨਾ। ਹੁਣ ਕਿਹਦੇ ਨਾਲ ਆਪਣਾ ਕਿਹਦੇ ਨਾਲ ਜਾਣਾ ਉਹਨੇ?
ਆਪਣੇ ਨਾਲੇ ਜਾਣਾ ਤੰਨੇ ਨੇ ਵੀ। ਹੈ ਕਿੱਥੇ ਆ?
ਕਿੱਥੇ ਬੈਠ?
ਓਏ ਆ ਬਾਈ।
ਘਰ ਆ ਗਿਆ ਯਾਰ।
ਲੈ ਭਾਈ, ਹੁਣ ਛੱਤ ਪਰ ਉਠਾ ਲਓ ਜਿੰਨੇ ਮਰਜ਼ੀ ਬੰਦਾ, ਜਿੰਨੇ ਮਰਜ਼ੀ ਟਰਾਲੀ ਪਾ ਲਓ ਭਾਵੇਂ ਪਿੱਛੇ।
ਦੂਈ ਪਾ ਲੈਣੀ, ਟਰਾਲੀ ਪਾ ਲੈਣੀ ਛੋਟੀ ਆ।
ਉਹ ਇੱਧਰ ਨੂੰ ਭੇਜਦੀ ਲੱਕੀ ਨੇ।
ਉਹ ਨਹੀਂ ਨਹੀਂ ਲੱਕੀ, ਉਹ ਨਹੀਂ ਲੱਕੀ ਬਿਠਾ ਲਵੇ ਯਾਰ ਲੱਕੀ ਤੋਂ ਹੋ ਗਈ ਯਾਰ।
ਉਹ ਕਿੱਥੇ ਬੈਠਣਾ? ਵੜ ਗਏ ਵੜ ਗਏ ਵੜ ਗਏ, ਬੈਠ ਗਏ।
ਵਾਹ ਕੇ
ਵੜ ਕੇ ਨਾ ਮੈਂ ਇੱਧਰ ਉੱਪਰ ਚੱਲ।
ਉਹਨਾਂ ਨੇ ਕੱਢ ਲਈ ਗਾੜੀ, ਤੋਰ ਲਈ।
ਮੈਂ ਤੈਨੂੰ
ਲਓ ਵੀ ਬੰਦੇ ਤਿਆਰ ਹੋ ਰਹੇ ਨੇ, ਬੜਾ ਔਖਾ ਪਹੁੰਚੇ, ਫੀਲਡਿੰਗ ਕਰਕੇ ਆ ਗਏ, ਗਰਮੀ ਗਰਮੀ ਹੋ ਗਏ।
ਵਧੀਆ ਪ੍ਰੈਸ਼ਨ ਕਰਿਆ ਮੁੰਡੇ ਨੇ ਬੋਲਿੰਗ ਦਾ।
ਭੈਣ ਦੀ ਗਲਤੀ ਪਾਈ ਪਾਈ ਆ ਜੋੜੇ ਨੂੰ ਗਾਲ ਕੱਢੀ ਵੀ ਇਹ ਚੋਦਿਆ ਸਾਲਾ
ਹਾਂ ਵਧੀਆ ਕਰਿਆ ਬਾਈ ਲੱਕੀ ਨੇ, ਬਹੁਤ ਸੋਹਣਾ ਮੇਡਨ ਓਵਰ ਲਾਇਆ ਅੱਜ,
ਹੂੰ
ਜੋੜੇ ਨੇ ਜੋੜੇ ਨੂੰ ਕਿਹਾ ਪੈਣ ਤੁਸੀਂ
ਫੀਲਡਿੰਗ ਬਹੁਤ ਸੋਹਣੀ ਕਰੀ ਇਹਨੇ ਅੱਜ।
ਫੀਲਡਿੰਗ ਲੱਕੀ ਦੀ ਪੀਆਈ ਦੇਖਿਆ ਉਹਦੀ, ਮੈਂ ਕਿਹਾ ਕਦੇ ਖੋਲਣਾ ਜਾਵੇ ਲੱਕੀ ਦਾ ਕੁਛ।
ਕਿਹਾ ਕਿਹੜਾ ਲੱਖ ਰੁਪਏ ਦਿੰਦੇ ਜੋੜੇ ਨੂੰ ਉੱਥੇ ਜਾ ਕੇ ਪਹਿਲਾਂ ਮੈਂ ਹੀ ਵੀ ਕਹਿੰਦਾ ਕੱਲੇ ਕੱਲੇ ਫੋਨ ਕਰਕੇ ਹੀ ਬੁਲਾ ਬੁਲਾਵਾਂ
ਲਓ ਜੀ ਸਾਡੇ ਬੰਦੇ ਹੁਣ ਬੈਟਿੰਗ ਪਰ ਗਏ ਉਧਰ।
ਕੌਣ ਹੋ ਗਿਆ ਗਲਤ?
ਮੈਂ ਤੇ ਮੈਂ ਸਾਰਾ ਪਹਿਲਾਂ ਬੈਠਾ
ਆਪਣਾ ਖੇਲੋ ਨਹੀਂ ਖੇਲਣਾ ਨਾ ਖੇਲੋ, ਮੈਨੂੰ ਕੋਈ ਚੱਕਰ ਨਹੀਂ।
ਕਿੰਨਾ ਤਰਵੰਜਾ ਟਾਰਗੇਟ, ਚੁਰੰਜਾ।
ਬੋਲਿੰਗ ਦਾ ਫੈਸਲਾ ਲਿਆ ਵੀਰੇ।
ਧਰਮਵੀਰ ਸਿੰਘ ਤੰਨਾ ਆਊਟ ਹੋ ਕੇ ਵਾਪਸ ਆ ਚੁੱਕੇ ਨੇ।
ਜਿੱਤ ਕੇ ਪਹਿਲਾਂ ਬੋਲਿੰਗ ਕਰਾਂਗੇ।
ਲਓ ਬਈ ਬਾਲ ਕਿਤੇ ਬੈਟ ਕਿਤੇ, ਹਾਂ ਰੌਲਾ ਪੈ ਗਿਆ ਉਧਰ, ਬਾਲ ਕਿਤੇ ਆ ਬੈਟ ਕਿਤੇ ਆ, ਇਹ ਤਾਂ ਗਲਤ ਗੱਲ ਹੈ ਯਾਰ।
ਉਹ ਬਾਹਰ ਦਾ ਫੈਸਲਾ ਬਾਈ ਮੰਨਿਆ ਜਾ।
ਅੰਪਾਇਰ ਦਾ ਫੈਸਲਾ। ਲੈ ਭਾਈ ਜਿੱਤ ਗਏ।
ਹੁਣ ਤਾਈਆਂ ਚ ਮੈਚ ਨਿਕਲੂਗਾ ਬਾਈ ਆਪਣਾ, ਬਾਕੀ ਦੇਖ।
ਹਾਂ ਹਾਂ ਜੋਰੇ ਤਾਂ ਮੇਡਨ ਓਵਰ ਬਚਾ ਗਿਆ ਅੱਜ।
ਉਹੀ ਤਾਂ ਗੱਲ ਆ ਬਾਈ, ਤਗੜਾ ਉਹ ਲਾਇਆ ਕਿ ਨਹੀਂ ਲਾਇਆ?
ਹਾਂ ਬਹੁਤ ਤਕੜਾ,
ਫੀਲਡਿੰਗ ਲਾ ਲਓ ਵੀਰੇ, ਰਾਮ ਜੀ ਵੀਰੇ, ਜਲਦੀ ਜਲਦੀ ਵਾਰਮ ਅਪ ਹੋ ਜਾਓ।
ਪਤਾ ਨਹੀਂ ਕਿਹਦਾ ਮੈਚ ਹੁਣ ਜਿੱਤ ਗਏ।
ਐਮਜੇ ਇਲੈਵਨ ਦੀ ਬੇਨਤੀ ਹੈ ਜੀ, ਦੋ ਅੰਪਾਇਰ ਭੇਜ ਦੇਣ ਜੀ ਆਪਣੇ।
ਉਹ ਬਾਈ ਯਾਰ ਤੂੰ ਤਾਂ ਹੈਗਾ ਤਾਂ ਹੈਗਾ ਤਾਂ ਯਾਰ।
ਮੈਚ ਨੇੜੇ ਲਾਈਦਾ ਹੁੰਦਾ, ਤੁਸੀਂ ਜ਼ਿੰਮੇਵਾਰ ਬੈਟਸਮੈਨ, ਮੈਚ ਨੇੜੇ ਲਾਈਦਾ ਹੁੰਦਾ, ਠੀਕ ਆ?
ਭੇਜ ਦਿਓ ਵੀਰੇ, ਅੰਪਾਇਰ ਭੇਜ ਦਿਓ ਜਲਦੀ ਜਲਦੀ।
ਸ਼ਾਵਾ ਲੱਕੀ ਸ਼ਾਵਾ, ਤੇਰੇ ਸ਼ਾਟ ਦੇਖ ਕੇ ਹੈਰਾਨ ਰਹਿ ਗਿਆ ਅੱਜ ਮੈਂ।
ਬਾਅਦ ਚ ਸਾਡੇ ਸਾਡੇ ਮੈਚ ਆ।
ਨੂਹੋਂ ਕਲੋਨੀ ਸਾਈਡ ਆਏ ਹੋਏ, ਇੱਧਰ ਨੂੰ ਇੱਕ ਫਾਇਦਾ ਨਹਾਉਣ ਦਾ ਬੜਾ ਫਾਇਦਾ। ਇੱਧਰ ਪਿੱਛੇ ਨਹਿਰ ਚੱਲਦੀ ਹੈ, ਪਿੱਛੇ ਦਿਖਾਉਣਾ ਭੁੱਲ ਜਾਂਦੇ ਹੋਏ ਦਿਖਾਊਂਗਾ ਉੱਪਰ ਚੜ੍ਹ ਕੇ। ਉਹਦਾ ਫਿਰ ਨਹਿਰ ਦੇ ਵਿੱਚ ਨੂੰ ਥੱਲੇ ਨਾ ਪਿੰਡ ਵਾਲਿਆਂ ਨੂੰ ਪਾਣੀ ਦਿੱਤਾ ਹੋਇਆ, ਇੱਧਰ ਨੂੰ ਛੱਡਿਆ ਪਾਣੀ ਛੱਡਿਆ ਥੱਲੇ, ਉੱਥੇ ਨਹਾਉਣ ਲੱਗੇ ਹੋਏ ਆ। ਪਾਣੀ ਓ ਹੋ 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 ਇੰਨਾ ਠੰਡਾ ਦਿਖਾਉਂਦੇ ਜਾ ਕੇ,
ਚੱਲ
ਬਹੁਤ ਠੰਡਾ ਪਾਣੀ ਆ ਬਾਈ
ਬਹੁਤ ਠੰਡਾ ਪਾਣੀ ਆ ਬਾਈ।
ਬਹੁਤ ਠੰਡਾ ਪਾਣੀ ਹੁੰਦਾ, ਆਪਾਂ ਨੂੰ ਨਾ ਤੇਰੇ
ਭੈਣ। ਆਹੋ ਉੱਥੇ ਲਾ ਲਾ।
ਲਓ ਜੀ ਨਹਿਰੀ ਪਾਣੀ ਨਾਲ ਨਹਾ ਕੇ ਨਿਕਲ ਕੱਢ ਲੈ ਕੱਢ ਲੈ, ਪਹਿਲੇ ਵੀ ਤੈਨੂੰ ਬਹੁਤ ਕਾਹਲੀ ਤੀ ਉਹੀ ਇਹ। ਤੇ ਆਹ ਨਹਿਰ ਦਾ ਪਾਣੀ ਤਾਂ ਥੱਲੇ ਨੂੰ ਕੱਢਿਆ ਹੋਇਆ, ਤਾਂ ਇੱਧਰ ਨੂੰ ਥੱਲੇ ਨੂੰ ਕੱਢਿਆ ਹੋਇਆ ਪਾਣੀ, ਐ ਥੱਲੇ ਨੂੰ ਪਾ ਕੇ ਨਾ ਕੱਢਿਆ ਹੋਇਆ। ਮਜ਼ਾ ਆ ਗਿਆ ਵੀ ਪੂਰਾ ਚਿਲਡ, ਜਿੰਨਾ ਤੁਸੀਂ ਕਹਿ ਸਕਦੇ ਜਿੰਨਾ ਬਰਫ਼ ਘੋਲੀ ਹੁੰਦੀ ਪਾਣੀ ਦੇ ਵਿੱਚ।
ਚਿਲਡ ਪਾਣੀ
ਰਿੰਕੂ ਨੇ ਨਹਾਤਾ, ਬਾਕੀ ਬੰਦੇ ਪਿੱਛੇ ਨਹਾ ਲਏ।
ਨਜ਼ਾਰਾ ਆ ਗਿਆ ਬਾਈ ਨਾ ਕੇ ਸਵਾਦ।
ਨਜ਼ਾਰਾ ਆ ਗਿਆ ਬਈ, ਸਵਾਦ ਆ ਗਿਆ ਜ਼ਿੰਦਗੀ ਦਾ। ਹਾਂ
ਐ ਚੋਟੀ ਸਾਰੇ ਗਾਣੇ ਦੀ ਪਾਇਆ ਇਹ ਲੋੜੇ ਸਾਲਾ।
ਆ ਗਿਆ ਹੁੰਦਾ। ਦੋ ਮੈਚ ਰਹਿ ਗਏ ਹੋਰ ਹਾਲੇ
ਕੋਈ ਕੋਈ ਕੱਢਦਾ, ਕੋਈ ਲੜਦਾ ਕੱਢ ਕੇ।
ਹੈ।
ਸਾਲੇ ਨੇ ਫਿਰ ਮਸ਼ਹੂਰੀ ਪਾਈ ਕੇ
ਟਾਈਆਂ ਪੈਣ ਲੱਗੀਆਂ ਹੁਣ, ਬਸ ਫਿਰ ਪੈ ਗਏ ਕੰਮ, ਹੋ ਗਿਆ ਕੰਮ। ਲਓ ਜੀ ਟਾਈਆਂ ਪੈਣ ਲੱਗੀਆਂ ਅਗਲੇ ਮੈਚ ਦੇ।
ਕਰਦਾ ਕਰਦਾ ਮੈਚ ਪਤਾ ਲੱਗ ਬਸ।
ਇੱਕ ਮੈਚ ਜਿੱਤ ਲਿਆ ਜੋਰਾ ਸਾਡਾ ਬੰਦਾ ਆਹ ਖੜਾ ਇੱਥੇ, ਇਹ ਆਹ ਪਲੇਅਰ ਸਾਰੇ ਇਕੱਠੇ ਕਰੇ ਹੋਏ ਆ। ਵੈਸੇ ਰੱਬ ਨੇ ਬਹੁਤ ਸਾਥ ਦਿੱਤਾ ਅੱਜ।
ਲੱਕੀ ਦਾ ਕਿਤੇ ਫੀਲਡਿੰਗ ਹੁੰਦੀ।
ਇਹਦੇ ਕੋਲ ਬਾਹਰ ਨਹੀਂ ਹੁੰਦੀ ਬਾਈ ਸਿੱਧੀ ਗੱਲ।
ਬਹੁਤ ਔਖਾ ਭੱਜਿਆ ਲੱਕੀ, ਮੈਨੇ ਖੁੱਲ ਜਾਣਾ ਕੁਸੇ ਦਾ, ਜਿਹੜੇ ਥਾਂ ਨਾਲ ਭੱਜਿਆ ਤੈਨੂੰ ਚੌਕਾ ਰੱਖਣ ਜਾਂਦਾ ਇਹ ਲੱਕੀ।
ਲੱਕੀ ਤੇਰੀਆਂ ਤਾਰੀਫਾਂ ਕਰ ਰਹੇ ਆ।
ਕੀ ਬਾਈ?
ਲੱਕੀ ਐ ਨਾ ਭੱਜੇ ਕਰ।
ਨਹੀਂ ਬਾਕੀ ਬਾਈ ਉਹ ਗੱਲ ਫਿੱਟ ਬੰਦਾ ਹੁੰਦਾ।
ਉਹ ਤਾਂ ਕਹਿੰਦਾ ਜੇ ਕਿਤੇ ਵੀਡੀਓ ਬਣ ਜੇ ਮਿਲੀਅਨ ਚ ਵਿਊ ਜਾਣਾ ਇਹਦਾ ਤੇਰਾ, ਹਨਾ?
ਉਹ ਦੇ ਬਾਈ Yoga ਕਰ ਰਿਹਾ ਨਾਲ ਨਾਲ।
Yoga ਕਰ ਰਿਹਾ ਹੁਣ ਨਾਲ ਦੀ ਨਾਲ। ਇਹ ਕਿਹੜਾ Yoga?
ਕੀੜਾ ਵੜ ਗਿਆ ਦਿਮਾਗ ਚੋਂ ਯੋਗੇ ਦਾ।
ਲੱਕੀ ਦੀ ਥੈਰੇਪੀ ਹੋ ਰਹੀ ਹੈ ਇਸ ਟਾਈਮ।
ਬਣਾ ਨਾ ਵਿਆਹ ਤੂੰ।
ਸਪੈਸ਼ਲ ਬੰਦਾ ਬੁਲਾਇਆ ਕੋਈ ਥੈਰੇਪੀ ਵਾਲਾ। ਰਿਲੈਕਸਿੰਗ।
ਹਿਸਾਬ ਦਾ ਕੱਢਿਆ ਬੰਦਾ ਬਾਈ।
ਦੂਜੀ ਵਾਰ ਫੜ ਪਈ।
ਸਰਪੰਚ ਕਿਹੜੇ ਬਣੇ ਝੱਲੀਆਂ ਚਾਰ ਕੀ ਉਹ ਵੀ ਦੰਦੇ ਤੇ ਭੈਣ ਚੋ।
ਦੂਜਾ ਮੈਚ ਰਨ ਬਹੁਤ ਖਾ ਗਏ, ਸੱਤ ਓਵਰਾਂ ਚ ਇੱਕ ਸੌ ਅੱਠ ਰਨ ਖਾ ਗਏ ਇਹ। ਦੇਖਦੇ ਹੁਣ ਕੀ ਕਰਦੇ ਆ। ਜੋਰੇ ਨੇ ਤਿੰਨ ਚੌਕੇ ਛੱਡੇ, ਇੱਕ ਤੰਨੇ ਨੇ ਇੱਕ ਕੈਚ ਛੱਡਿਆ। ਦੇਖਣ ਗੱਲਾਂ ਬਾਤਾਂ ਇਹਨਾਂ ਦੀਆਂ।
ਸਟੇਜ ਤੇ ਆ ਜਾਓ, ਸਟੇਜ ਤੇ ਆ ਜਾਓ।
ਸਿੰਪਲ ਕੈਚ ਤੰਨੇ ਤੰਨੇ ਕੋਲ।
ਉਹੀ ਗਾ ਰੈਂਚੋ ਕੋਲ ਵੀ ਕਹਿ ਤਾ, ਉਹੀ ਮੁੰਡਾ ਮਾਰਿਆ ਸਕੋਰ ਆ,
ਦੋ ਚੌਕੇ ਅੱਠ ਦੀਆਂ ਚੌਕਾ ਬਾਰਾਂ ਰਨ। ਆ ਕੈਸ਼ ਤੁਹਾਡੇ ਦੋ ਦੋ ਭੈਣ ਚੋ ਘੱਟ ਪੰਦਰਾਂ ਹੋਰਾਂ ਹੁੰਦਾ ਐਕਸਟਰਾ ਦੇ ਹੀ ਸਾਲੇ।
ਆਹੀ ਸਕੋਰ ਮਾਰ ਗਿਆ। ਤੇਰੇ ਕੋਲ ਵੀ ਆਪਾਂ ਪਹੁੰਚ ਵਾਲਾ ਕਹਿ ਦਿੱਤਾ, ਉਹੀ ਸਕੋਰ ਮਾਰ ਗਿਆ ਇਹ।
ਮੈਂ ਤਾਂ ਨੱਬੇ ਬਾਰਾਂ ਸਕੋਰ ਸਾਰਾ।
ਉਹੀ ਸਕੋਰ ਮਾਰ ਗਿਆ ਉਹ।
ਸਾਡਾ ਅੱਸੀ ਰਨ ਦੇ ਸਾਰੇ ਐਕਸਟਰਾ ਤੁਸੀਂ ਖਾਦੇ ਜਿਹੜੇ ਫੀਲਡਿੰਗ ਮਿਸ ਕਰਕੇ।
ਹੋਰ ਸ਼ਾਟ ਸ਼ਾਟ ਠੀਕ ਆ,
ਸ਼ਾਰਟ ਆ, ਸ਼ਾਰਟ ਆ।
ਬਹੁਤ ਹੀ ਵਧੀਆ ਕੱਟ ਸ਼ਾਟ ਤੇ ਚਾਰ ਰਨ ਪ੍ਰਾਪਤ ਕੀਤੇ ਐਮ ਜੇ ਇਲੈਵਨ ਦੇ ਬੈਟਸਮੈਨ ਨੇ। ਮੰਡਲ ਜੀ ਕਿੱਥੇ ਜਾ ਰਹੇ ਹੋ?
ਆ ਗਿਆ।
ਕਿੱਥੇ ਗਈ?
ਆ ਗਿਆ।
ਰਨ ਬਹੁਤ ਚਾਹੀਦੇ ਆ। ਬਾਰਾਂ ਬਾਲਾਂ 'ਚ ਚੌਂਤੀ ਰਨ, ਗਿਆਰਾਂ ਬਾਲਾਂ 'ਚ ਚੌਂਤੀ ਨਾ ਤੇਤੀ, ਬੱਤੀ, ਬੱਤੀ ਰਹਿ ਗਏ, ਦੋ ਪੈ ਗਏ।
ਪਤਾ ਨੀ ਡਰ ਗਿਆ ਤੂੰ, ਪਤਾ ਨੀ ਜ਼ੋਰ ਨਹੀਂ ਲਾਦਾ।
ਵੈੜ ਆ ਗਈ।
ਰੇਨ ਵਾਈਟ ਓਕੇ।
ਇਕੱਤੀ ਰਹਿ ਗਏ, ਗਿਆਰਾਂ ਬਾਲਾਂ ਇਕੱਤੀ, ਇਕੱਤੀ, ਇਕੱਤੀ।
ਖੱਤੀ ਰਹਿ ਗਏ, ਜਿੱਤ ਗਏ।
ਕਰੀ ਫਰੀ ਰਿਫਰੈਸ਼
ਵੀਹ ਬਣਾ ਲੈਣਾ ਲਾਸਟ ਓਵਰ ਤੇ, ਸ਼ਾਬਾਸ਼।
ਇਸ ਤੋਂ ਅਗਲਾ ਮੈਚ
ਹੈ।
ਦਸ ਬੋਲਾਂ।
ਦਸ ਬਾਲਾਂ ਉਹ ਕਾਊਂਟ ਕਰ ਲਈ ਯਾਰ, ਬੈਟ ਨਹੀਂ ਦੇਗੀ।
ਚੌਂਤਾ ਬੈਣੀ ਵਰਸਸ ਐਮਸੀ ਵਾਰੀਅਰ।
ਲਵਲੀ ਦੋ ਖੇਲ ਕੇ ਬੋਲਾਂ।
ਦੋਨਾਂ ਹੀ ਟੀਮਾਂ ਨੂੰ ਬੇਨਤੀ ਹੈ ਬਈ।
ਪੂਰੀ ਬਹਿਸ ਵਸਾਈ ਹੋਈ ਸਾਰਿਆਂ ਵਿੱਚ, ਕਿਹਦੀ ਕਿਹਦੀਆਂ ਗਲਤੀਆਂ, ਛੋਟੀਆਂ ਛੋਟੀਆਂ ਗਲਤੀਆਂ ਕਰਕੇ। ਚਲੋ ਹੁਣ ਕੋਈ ਨਹੀਂ, ਇਹ ਕ੍ਰਿਕਟ ਆ।
ਕ੍ਰਿਕਟ ਆ, ਗੇਮ ਆਫ ਪਾਰਟ, ਕੋਈ ਗੱਲ ਨਹੀਂ, ਜਿੱਤ ਹਾਰ ਚੱਲਦੀ ਰਹਿੰਦੀ ਹੈ। ਥੋੜੀ ਫੀਲਡਿੰਗ ਲੂਜ਼ ਹੋਈ ਥੋੜੀ ਜੀ,
ਚਲ ਫਿਰ ਵੀ ਵਧੀਆ ਖੇਲੇ ਯਾਰ। ਥੋੜੀ ਫੀਲਡਿੰਗ ਸਾਤੇ ਲੂਜ਼ ਹੋਈ ਹੈ, ਬਾਕੀ ਜ਼ਬਰਦਸਤ ਨੇ।
ਉਹੀ ਵੀਹ ਰਨ ਜ਼ਿਆਦਾ ਬਣ ਗਏ ਉਹੀ ਫੀਲਡਿੰਗ ਵਾਲੇ।
ਹਾਂ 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 ਚਲੋ ਬਾਰਾਂ ਰਨ ਫੀਲਡਿੰਗ ਦੇ ਵਿੱਚ, ਤਿੰਨ ਚੌਕੇ ਜਿਹੜੇ ਛੱਡੇ ਉਹ ਸਮਝ ਲੈ ਵੀ ਉੱਥੇ ਉਹ ਚਾਰ ਕੁ ਰਨ ਆਉਣੇ ਤੇ ਉਹ ਇਹ ਕੈਚ ਡ੍ਰੌਪ ਹੋਇਆ ਤੰਨੇ ਕੋਲ ਤੇ ਵੀ ਹੋਇਆ, ਤੰਨੇ ਨੇ ਸਿੰਪਲ ਕੈਚ ਛੱਡਿਆ ਦੱਸ,
ਕੈਚ ਡ੍ਰੌਪ ਹੋਇਆ, ਇੱਕ ਕੈਚ ਡ੍ਰੌਪ ਹੋਇਆ, ਲਾਸਟ ਬੈਟਸਮੈਨ ਸਕੋਰ ਮਾਰ ਗਿਆ ਉਹ।
हाथों से निकल गया ऐसे ही,
ਐਸੇ ਨਿਕਲ ਗਿਆ।
चिपकी नहीं मेरे हाथ।
ਮੈਚ ਨਿਕਲਾ ਤਾਂ ਮੈਚ ਗਿਆ, ਮੈਚ ਨਿਕਲਾ।
हाँ तो उड़ गया, चल अगले हो जाए।
ਫਾਟਕ ਫੇਰ ਲੱਗ ਗਿਆ ਕੋਟਕਪੂਰੇ ਦਾ, ਫਾਟਕ ਰਹਿੰਦਾ ਬੰਦ ਵੇ।
ਇਹਨੇ ਸਵੇਰੇ ਲੇਟ ਕਰਾਇਆ ਦਾ, ਪੰਜ ਰਨ ਦੀ ਪੈਨਲਟੀ ਲੱਗੀ ਸੀ ਆਪਾਂ ਨੂੰ ਸਵੇਰੇ ਇਹ ਫਾਟਕਾਂ ਨੇ।
ਚਲੋ ਉਹ ਤਾਂ ਮੈਚ ਕੁਝ ਤਾਂ ਜਦ ਤਾਂ ਮੈਂ ਫਰੈਸ਼ ਤੇ ਬਹੁਤ ਜ਼ਿਆਦਾ।
ਅੱਛਾ ਹੈ, ਮੈਂ ਕਿਹਾ ਟ੍ਰੇਨ ਆ ਗਈ, ਉਹ ਟਰੱਕ ਖੜ ਗਿਆ ਆ ਕੇ, ਆਹ ਖੜ ਗਿਆ ਆ ਕੇ ਟਰੱਕ ਇੱਥੇ। ਟ੍ਰੇਨ ਵੀ ਬਹੁਤ ਸਪੀਡ ਨਾਲ ਆਉਂਦੀ ਇੱਥੇ ਯਾਰ। ਆਹ ਦੇਖੋ ਟ੍ਰੇਨ ਕਿੰਨੀ ਸਪੀਡ ਨਾਲ ਜਾ ਰਹੀ ਆ, ਆਰਾਮ ਨਾਲ ਜਾ ਰਹੀ, ਮਸਤ ਚਾਲ। ਯਾਤਰਾ ਦੀ ਤਿਆਰੀ ਹੋ ਰਹੀ ਆ, ਕੱਪੜੇ ਸਾਰੇ ਕੱਢ ਲਏ। ਬਾਕੀ ਹੁਣ ਤਾਂ ਕਿ ਕਾਫੀ ਟੂਰ ਹੋ ਜਾਂਦੇ, ਕਾਫੀ ਇੱਕ ਅੱਧਾ ਦੋ ਤਿੰਨ ਮੇਰੇ ਤਾਂ ਪੈਕ ਹੀ ਰਹਿੰਦੇ, ਜਿਹਦੇ ਵਿੱਚ ਮੇਰੇ ਦਵਾਈਆਂ ਦਵਾਈਆਂ ਸਾਰਾ ਉਹ ਪੈਕਟ ਤਿਆਰ ਆ, ਜਿਹਦੇ ਵਿੱਚ ਮੇਰਾ ਬੁਰਸ਼ ਵਗੈਰਾ, ਕੋਲਗੇਟ, ਉਹ ਇੱਕ ਪੈਕ ਅਲੱਗ ਕਰਕੇ ਰੱਖਿਆ ਹੋਇਆ ਆ। ਕੱਪੜੇ ਨੂੰ ਕੱਪੜੇ ਦੇ ਵੀ ਮੇਰੇ ਜਿਹੜੇ ਪੈਟ ਹੁੰਦੇ ਬਸ ਆ, ਜਿੱਦਾਂ ਜਿੰਨਾ ਲੰਬਾ ਟੂਰ ਹੁੰਦਾ, ਜੇ ਸੱਤ ਜਾਂ ਅੱਠ ਦਿਨ ਦਾ ਟੂਰ ਹੋਇਆ, ਸੱਤ ਅੱਠ ਟੀ ਸ਼ਰਟਾਂ ਹੋ ਜਾਂਦੀਆਂ, ਦੋ ਤਿੰਨ ਲੋਅਰਾਂ ਹੋ ਜਾਂਦੀਆਂ, ਦੋ ਪੈਂਟਾਂ ਹੋ ਜਾਂਦੀਆਂ, ਬਸ ਇੱਕ ਤੌਲੀਆ ਪੂਰਾ ਹੋ ਗਿਆ। ਅਤੇ ਹੁਣ ਚੱਲੀਏ ਫਿਰ ਆਪਾਂ ਗੁੱਜਰ ਬਾਈ ਕੋਲ, ਮਿਲਦੇ ਉਹਨੂੰ। ਕਿਆ ਅੱਜ ਉਹਨੇ ਕਰਿਆ, ਮੈਨੂੰ ਬੈਠਾ ਉਡੀਕਦਾ ਹੁਣ ਅੱਠ ਵੱਜ ਗਏ, ਜਾਂਦੇ ਗੁੱਜਰ ਬਾਈ ਕੋਲ। ਬਾਈ ਅੱਜ ਤਾਂ ਗੁੱਜਰ ਬਾਈ ਨੇ ਧੰਨ ਧੰਨ ਕਰਾਤੀ, ਤੇਰਾ ਸਮਾਨ ਪੂਰਾ ਲਿਆਂਦਾ ਮੈਂ, ਟੈਨਸ਼ਨ ਨਾ ਲੈ। ਤਾਂ ਕਿਆ ਨੇ ਬੀਜ ਕਿੱਧਰ ਕਿੱਧਰ ਪਾਤੇ ਫਿਰ ਉਹ?
ਬੀਜ ਨਹੀਂ ਪਾਏ ਇਹਨੇ ਮੈਂ। ਇਹ ਖਾਲ ਬਣਾ ਕੇ ਜੀਪ ਇੱਕ ਬੀਜ ਗਿੱਲੇ ਪਏ ਆ।
ਹਾਂ, ਬੀਜ ਪਏ ਪਏ ਹੋਏ। ਅੱਛਾ, ਕੱਲ੍ਹ ਨੂੰ ਪਾ ਦੀ ਫਿਰ।
ਕੱਲ ਨੂੰ ਫਿਰ ਮੈਂ ਗੁ- ਗੁੱਡ ਕੇ ਫਿਰ ਪਾਉਂਗਾ ਪਾਣੀ, ਆਹੀ ਖਾਲ ਤੇ ਲੱਗੂਗਾ ਸਾਰਿਆਂ ਨੂੰ।
ਬਸ ਠੀਕ ਆ। ਬਾਈ ਨੇ ਨਾ ਅੱਜ ਖਾਲ ਪਾਤੀ ਆ, ਇੱਕ ਪਾਸੇ ਤੋਂ ਪਾਣੀ ਲੱਗੂ, ਹੁਣ ਬਾਕੀ ਹਨੇਰਾ ਹੋ ਗਿਆ। ਇਹ ਆ ਮੈਂ ਜਿੱਦਾਂ ਮੈਂ ਸੋਚਦਾ ਵੀ ਇਹਦੇ ਸਾਈਡ ਸਾਈਡ 'ਤੇ ਖਾਲ ਹੋਵੇ, ਇੱਕ ਸਾਈਡ ਤੋਂ ਪਾਣੀ ਛੱਡਿਆ, ਜਿਹੜੀ ਮਰਜ਼ੀ ਕਿਆਰੀ ਨੂੰ ਪਾਣੀ ਛੱਡਦੀ ਆ। ਆਹ ਲੈ ਵੀ ਆ ਖਾਲ ਬਣਾਤੀ ਬਾਈ ਨੇ, ਵਾਹ ਵੀ ਵਾਹ, ਇਹ ਤਾਂ ਧੂੜੇ ਪੱਟ ਕੇ ਰੱਖਤੀ ਬਾਈ ਨੇ ਅੱਜ ਐਨ। ਵਾਹ ਬਾਈ ਵਾਹ, ਇੱਕ ਇੱਥੋਂ ਪਾਣੀ ਛੱਡਿਆ, ਉਹ ਬੱਲੇ ਵੀ ਬੱਲੇ ਆ, ਵਾਹ ਵਾਹ ਵੀ ਵਾਹ। ਇੱਥੇ ਤਾਂ ਸਾਰੇ ਪਾਸੇ ਪਾਣੀ ਘੁੰਮ ਜਾਏਗਾ ਨਾ ਹੁਣ। ਆਹ ਕਮਾਲ ਹੀ ਕਰਤੀ ਬਾਈ ਨੇ ਅੱਜ ਬਾਈ। ਜੋ ਮੈਂ ਸੋਚਦੇ, ਇੱਕ ਮੈਂ ਚੀਜ਼ ਦੇਖੀ ਗੁੱਜਰ ਬਾਈ ਦੀ, ਮੈਂ ਡਰਿੰਕ ਕਰਦਾ ਕੁਛ ਕਰਦਾ, ਜੋ ਮੈਂ ਸੋਚਦਾ ਬਾਈ ਉਹੀ ਕੰਮ ਕਰ ਦਿੰਦਾ। ਵੀ ਇੱਦਾਂ ਬਾਈ ਨੇ ਇੱਕ ਮੈਂ ਇੱਕ ਦਿਨ ਦੱਸਿਆ ਵੀ ਆਪਾਂ ਇੱਦਾਂ ਕਰਨਾ, ਪਲਾਨ ਤਾਂ ਮੇਰੇ ਦਿਮਾਗ ਦੇ ਵਿੱਚ ਆਪਾਂ ਕਿਤੇ ਇੱਦਾਂ ਬਣਾਵਾਂਗੇ ਖਾਲ, ਪਰ ਬਾਈ ਅੱਜ ਲੱਗਿਆ ਰਿਹਾ ਸਾਰੇ ਦਿਨ ਦਾ। ਵਾਹ ਬਈ ਵਾਹ ਗੁੱਜਰ ਬਾਈ, ਦਿਲ ਜਿੱਤ ਲਿਆ ਅੱਜ ਤਾਂ ਯਾਰ ਤੈਂ।
ਮੈਂ ਕਿਹਾ ਪਾਈਪਾਂ ਖਿੱਚੀ ਜਾਂਦੇ ਫਿਰ ਬਗੈਰ ਫਾਇਦਾ ਕੀ ਆ ਉਹਦਾ।
ਅੱਜ ਦਾ ਚੱਕ ਤੇਰਾ ਸਮਾਨ ਵੀ ਲਿਆਂਦਾ ਫਿਰ ਮੈਂ ਇੱਧਰ ਗਿਆ। ਲਓ ਜੀ, ਹੁਣ ਆਪਣੇ ਘਰ ਆ ਗਿਆ, ਮੈਚ ਚੱਲਦਾ
ਹਾਂਜੀ।
ਤੇ ਤਿਆਰੀ ਆ ਪੂਰੀ।
ਹਾਂਜੀ।
ਕੱਢਤਾ ਇੱਧਰ ਸਾਰਾ ਸਮਾਨ ਮੇਰਾ। ਹੂੰ ਹਾਂ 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 ਘੜੀ ਚਾਰਜ ਲਾਤੀ ਇਹਨੇ, ਹਫ਼ਤਾ ਦਸ ਦਿਨ ਕੱਢ।
ਹਾਂਜੀ, ਪਾਵਰ ਬੈਂਕ ਚਾਰਜ ਲਾਉਣਾ।
ਪਾਵਰ ਬੈਂਕ ਵੀ ਲਾ ਦਿਓ। ਉਹ ਆ ਪਈ ਇੱਧਰ ਲੀਵਰ ਫਿਫਟੀ ਟੂ, ਇਹ ਵੀ ਰੱਖਾਂਗੇ ਨਾਲ। ਤੇ ਹੋਰ ਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਤੇ ਮੈਚ ਦੇਖਦੇ ਹਾਂ। ਆਪਣਾ ਮੈਚ ਚੱਲਦਾ ਏ ਬੰਗਲਾਦੇਸ਼ ਤੇ ਇੰਡੀਆ, ਹੁਣ ਸ਼ੁਰੂ ਚੱਲਦੀ ਹੈ ਤੇ ਬੈਠੀਏ ਪਈਏ। ਧੰਨਵਾਦ ਜੀ ਹੁਣ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਤੇ ਹੁਣ ਕਰੀਏ ਲੈਪਟਾਪ ਔਨ।